ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ ਭੈਣ ਭਰਾਵਾਂ ਸਾਰਿਆਂ ਦਾ ਜੋ ਸਾਡੇ ਬਲੌਗ ਦੇਖਦੇ ਆ ਤੇ ਸਾਡੇ ਦੁੱਖ ਸੁੱਖ ਵਿੱਚ ਸਾਥ ਦਿੰਦੇ ਆ। ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਅਰਦਾਸ ਕੀਤੀ ਮੰਮੀ ਵਾਸਤੇ, ਪਰ ਵਾਹਿਗੁਰੂ ਨੇ ਸੁਣੀ ਨਹੀਂ। ਚਲੋ ਖੈਰ, ਜੋ ਉਹਨੂੰ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋਣਾ ਨਾ। ਤੇ ਪਰਸੋਂ ਵੀਡੀਓ ਪਾਈ ਸੀ ਤੇ ਕੱਲ੍ਹ ਨਹੀਂ ਕੋਈ ਵੀਡੀਓ ਬਣੀ ਤੇ ਨਾ ਮਨ ਕੀਤਾ। ਤੇ ਜਦੋਂ ਮੈਂ ਘਰ ਗਈ ਆ ਉੱਥੇ ਤੇ ਮੇਰੇ ਜਾਣ ਤੋਂ ਪੰਜ ਮਿੰਟ ਪਹਿਲਾਂ ਮੰਮੀ ਜੀ ਪੂਰੇ ਹੋ ਗਏ ਸੀਗੇ। ਤੇ ਮਨ ਇੰਨਾ ਦੁਖੀ ਹੋਇਆ, ਇੰਨਾ ਜਾਣੀ ਆਪਣੇ ਆਪ ਦੀ ਸੁੱਧ ਬੁੱਧ ਭੁੱਲ ਜਾਂਦੀ ਆ ਜਦੋਂ ਆਪਾਂ ਨਾ ਮਾਪਾ ਆਪਣੇ ਤੋਂ ਵਿਛੜਦਾ ਨਾ, ਤੇ ਆਪਾਂ ਨੂੰ ਬਹੁਤ ਘਾਟਾ ਮਹਿਸੂਸ ਹੁੰਦਾ ਨਾ, ਤੇ ਬਹੁਤ ਹੀ ਜ਼ਿਆਦਾ ਹੈ ਨਾ। ਤੇ ਅੱਜ ਹੋ ਗਿਆ ਐਤਵਾਰ ਤੇ ਬਾਈ ਤਰੀਕ ਹੋ ਗਈ ਆ। ਤੇ ਹੁਣ ਵੀ ਮੈਂ ਚੱਲੀ ਸੀਗੀ ਤੇ ਅੱਜ ਵੀ ਜਾਣਾ ਹੈ ਅੱਜ। ਨਹੀਂ ਨਹੀਂ, ਕਿੱਦਾਂ? ਹਾਂਜੀ। ਤਾਂ ਪਨੀਰ ਨੂੰ ਪਾਤੀ ਦਵਾਈ ਤੇ ਝੋਨੇ ਦਾ ਵੀ ਬਸ ਐਤਕੀ ਹੌਲੀ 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 ਕੰਮ ਠੰਡਾ ਹੀ ਐਤਕੀ ਝੋਨੇ ਦਾ ਵੀ। ਚਲੋ ਖੈਰ, ਜਦੋਂ ਕੰਮ ਹੋਣਾ ਉਦੋਂ ਹੀ ਹੋਣਾ ਹੁੰਦਾ ਆ। ਪਾਤੀ ਦਵਾਈ?
ਪਾਣੀ ਭਰ ਦਿਆ ਮਾੜਾ ਘੰਟਾ, ਅੱਧਾ ਘੰਟਾ ਪਾਣੀ ਭਰ ਦਈਏ। ਇੱਧਰ ਨੂੰ ਕਰ।
ਪਾ ਦਿਓ, ਪਾ ਦਿਓ, ਪਾ ਦਿਓ ਪਾਣੀ ਪਨੀਰੀ ਨੂੰ, ਹਨਾ। ਜਿਹੜੇ ਕੰਮ ਕਰਨੇ ਉਹ ਤਾਂ ਕਰਨੇ ਹੀ ਕਰਨੇ ਆ। ਹੋਏ ਇੱਧਰ ਝੋਨਾ ਤੇ ਚਲੋ ਖੈਰ ਲਾਗੇ ਛਾਗੇ ਲੱਗੀ ਜਾਂਦਾ, ਸਾਡਾ ਜਦੋਂ ਲੱਗਣਾ ਉਦੋਂ ਲੱਗ ਜਾਣਾ ਆ। ਪਾਤੀ ਦਵਾਈ? ਹਾਂਜੀ।
ਹਾਂਜੀ ਜੀ, ਚਲੋ ਆਪਾਂ ਹੁਣ ਝੋਨਾ ਚਲੋ ਥੋੜਾ ਲੇਟ ਕਾਹਦਾ ਆ, ਠੀਕ ਹੀ ਆ ਝੋਨਾ, ਇਸ ਟਾਈਮ ਲੱਗਦਾ ਆ। ਥੋੜਾ ਲਾਇਆ ਪਹਿਲਾਂ ਹੋਰ ਦੂਜੇ ਪਾਸੇ ਇੱਧਰ ਰਹਿੰਦਾ ਆਪਾਂ ਜਿੱਧਰ ਪਨੀਰੀ ਆ। ਤੇ ਬਾਕੀ ਹੁਣ ਤੁਹਾਨੂੰ ਚਲੋ ਦੇਖਦੇ ਆ। ਨਾਲੇ ਗੱਲ ਇਹ ਆ ਜੀ, ਗੱਲ ਆਪਾਂ ਤੁਹਾਨੂੰ ਇੱਕ ਦਿਨ ਸ਼ੇਅਰ ਕੀਤੀ ਸੀ, ਪਰਸੋਂ ਬਲੌਗ ਪਾਇਆ ਸੀਗਾ, ਰੋਂਦੇ ਜੇ ਰੋਂਦੇ ਸੀ ਇਹ ਵੀ ਮੰਮੀ ਡਾਕਟਰ ਨੇ ਜਵਾਬ ਦੇ ਦਿੱਤਾ ਆ। ਇੱਕ ਗੱਲ ਹੋਰ ਸਾਨੂੰ ਕਈਆਂ ਨੇ ਪੁੱਛਿਆ ਆ, ਸਹੀ ਮਾਇਨੇ 'ਚ ਨਾ ਇਹਨਾਂ ਦੇ ਦੋ ਮੰਮੀ ਆ, ਇੱਕ ਵੱਡੀ ਇੱਕ ਛੋਟੀ। ਜਿਹੜੇ ਇਹਦਾ ਵੱਡੀ ਮੰਮੀ ਆ ਉਹ ਤੇ ਛੋਟੀ ਮੰਮੀ ਦੋਵੇਂ ਸਕੀਆਂ ਭੈਣਾਂ ਆ। ਤੇ ਮੰਮੀ ਤਾਂ ਹੈਗੀ ਆ ਵੀ ਐਕਸਪਾਇਰ ਐਕਸਪਾਇਰ ਕਿਹੜੀ ਹੋ ਗਈ ਆ,
ਕਿਉਂ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਚਲੋ ਪਤਾ, ਜਿਹੜੇ ਨਵੇਂ ਆਏ ਉਹਨਾਂ ਨੂੰ ਨਹੀਂ ਪਤਾ ਹੁੰਦਾ ਨਾ।
ਕਈਆਂ ਨੂੰ ਨਹੀਂ ਪਤਾ ਹੈਗਾ ਵੀ ਦੋ ਮੰਮੀ ਆ, ਇੱਕ ਇੱਕ ਘਰ ਦੇ ਦੋ ਭੈਣਾਂ ਹੀ ਆ। ਜੋ ਇਹ ਬੱਚੇ ਛੋਟੀ ਦੇ ਆ, ਵੱਡੀ ਦੇ ਕੋਈ ਬੱਚਾ ਨਹੀਂ ਸੀਗਾ, ਔਲਾਦ ਨਹੀਂ ਸੀ ਕੋਈ ਵੀ। ਤੇ ਉਹ ਫਿਰ ਚਲੋ ਅੱਗੇ ਵੱਡੇ ਵਡੇਰੇ ਕਰ ਲੈਂਦੇ ਆ ਆਪਣੇ ਨਾ, ਤੇ ਇੱਕ ਘਰ ਦੋ ਭੈਣਾਂ ਵਿਆਹ ਹੋ ਜਾਂਦੀਆਂ ਸੀਗੀਆਂ।
ਪਿੱਛੇ ਪਹਿਲਾਂ ਇਦਾਂ ਹੋ ਜਾਂਦੀ ਹੁੰਦੀ ਸੀਗੀ ਨਾ, ਹਾਂਜੀ। ਤੇ
ਤੇ ਇਹ ਜਿਹੜੇ ਬੱਚੇ ਆ ਦੋ ਲੜਕੇ ਦੇ ਇੱਕ ਲੜਕੀ, ਇਹ ਛੋਟੀ ਦੇ ਆ, ਤੇ ਵੱਡੀ ਦਾ ਕੋਈ ਹੈ ਨਹੀਂ ਬੱਚਾ, ਤੇ ਉਹ ਜਿੰਦਾ ਕਹਿ ਦੋ ਕਿ ਨਾ,
ਪਰ ਫਿਰ ਵੀ ਅਸੀਂ ਮਾਂ ਸਮਝੀਦਾ, ਮਾਂ ਤੋਂ ਵੱਧ ਸਮਝੀਦਾ ਸੀਗਾ ਨਾ।
ਇਕੱਠੇ ਰਹਿੰਦੇ ਸਾਰੇ, ਇੱਕੋ ਫੈਮਿਲੀ ਸੀਗੀ, ਬਹੁਤ ਵਧੀਆ ਪਿਆਰ ਸੀ ਇਹਨਾਂ ਦਾ। ਉਹ ਵੱਡੇ ਇਹਨਾਂ ਵੱਡੇ ਮਾਤਾ ਐਕਸਪਾਇਰ ਹੋਏ ਆ, ਛੋਟੇ ਤੇ ਜੋ ਠੀਕ ਠਾਕ ਹੀ ਆ,
ਵਾਹਿਗੁਰੂ ਠੀਕ ਹੀ ਰੱਖੇ ਉਹਨਾਂ ਨੂੰ ਹਨਾ।
ਤੇ ਕੋਈ ਗੱਲ ਨਹੀਂ ਕਿ ਕਈਆਂ ਸਾਨੂੰ ਕਮੈਂਟ, ਕਈਆਂ ਨੇ ਪੁੱਛਿਆ ਵੀ ਆ ਫੇਸ ਟੂ ਫੇਸ, ਕਈਆਂ ਨੇ, ਕਈਆਂ ਪਤਾ ਨਹੀਂ ਸੀਗਾ,
ਵੀ ਕਹਿੰਦੇ ਤੁਸੀਂ ਵੱਡੀ ਮੰਮੀ ਜਿੱਦਾਂ ਮਤਲਬ ਨਹੀਂ ਪਤਾ ਲੱਗਾ ਕਈਆਂ ਨੂੰ ਨਾ,
ਕਈਆਂ ਪਤਾ ਨਹੀਂ ਸੀਗਾ, ਇਸ ਕਰਕੇ ਦੱਸਣਾ ਵੀ ਜ਼ਰੂਰੀ ਸੀਗਾ, ਕਿਉਂਕਿ ਥੋੜ੍ਹਾ ਡਾਊਟ ਜਿਹੜਾ ਥੋੜ੍ਹਾ ਜਿਹਾ ਨਾ ਭੁਲੇਖਾ ਨਿਕਲ ਜਾਂਦਾ ਕਈਆਂ ਦਾ, ਉਨੀ ਬੰਦਾ ਭੁਲੇਖੇ ਰਹਿੰਦਾ ਵੀ ਮਾਤਾ ਜੀ ਹਜੇ ਜੀਂਦੇ ਆ।
ਹੋ ਜਾਂਦਾ ਆ।
ਜੋ ਅੱਜ ਸਵੇਰੇ ਆਪਾਂ ਤੁਹਾਨੂੰ ਜਿਹੜਾ ਬਲੌਗ ਪਾਇਆ ਸੀ ਉਸ ਦਿਨ ਆਪਾਂ ਨਾ ਉਹਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਬਈ ਮਾਤਾ ਠੀਕ ਨਹੀਂ ਗੇ, ਪਰ ਜਿਸ ਦਿਨ ਆਪਾਂ ਤੁਹਾਨੂੰ ਬਲੌਗ ਪਾਇਆ ਨਾ, ਜਦੋਂ ਇੱਥੇ ਬਣਾਇਆ ਵੀਡੀਓ ਬਣਾਈ ਹੈ ਤਾਂ ਉਹ ਤੋਂ ਪੰਜ ਮਿੰਟ ਬਾਅਦ ਪੂਰੇ ਹੋ ਗਏ ਸੀਗੇ।
ਪਰਸੋਂ ਜਦੋਂ ਮੈਂ ਘਰ ਗਈ ਆ ਤਾਂ ਬਸ ਜਾਂਦਿਆਂ ਨੂੰ
ਸਾਨੂੰ ਪਤਾ ਨਹੀਂ ਸੀਗਾ ਵੀ ਐਕਸਪਾਇਰ ਹੋ ਗਏ ਆ, ਅਸੀਂ ਤਾਂ ਵੈਸੇ ਹੀ ਜਾਣਾ ਸੀਗਾ। ਚਲੋ ਇਹਨਾਂ ਨੇ ਜਾਣਾ ਸੀਗਾ, ਮੈਂ ਬਾਅਦ 'ਚ ਜਾਣਾ ਸੀਗਾ, ਤੇ ਇਹਨਾਂ ਨੇ ਜਾਣਾ ਸੀਗਾ, ਤੇ ਜਦੋਂ ਘਰੋਂ ਘਰੋਂ ਚਲੇ ਗਏ ਆ ਤੇ ਮੈਨੂੰ ਬਾਅਦ 'ਚ ਫੋਨ ਆ ਗਿਆ ਵੀ ਮੰਮੀ ਐਕਸਪਾਇਰ ਹੋ ਗਈ ਆ ਇਹਨਾਂ ਦੇ ਭਰਾ ਦਾ।
ਮੈਂ ਤਾਂ ਰੋਜ਼ ਹੀ ਜਾਂਦੀ ਹੁੰਦੀ ਸੀ, ਮੈਂ ਰੋਜ਼ ਜਾਂਦੀ ਹੁੰਦੀ ਸੀਗੀ ਰਾਤ ਰਹਿਣਾ।
ਤੇ ਮੈਂ ਕਿਹਾ ਚਲੋ ਫਿਰ ਮੈਂ ਆਉਂਦਾ, ਕੋਈ ਗੱਲ ਨਹੀਂ। ਮੈਂ ਕਿਹਾ ਚਲੋ ਕੁਲਵੀਤ ਆ ਰਹੀ ਆ ਤੇ ਮੈਂ ਥੋੜ੍ਹਾ ਫਿਰ ਆਉਂਦਾ ਅਟਕ ਕੇ, ਵੀ ਚਲੋ ਕੋਈ ਨਹੀਂ, ਜਾਣਾ ਪੈਣਾ ਸੀਗਾ।
ਤੇ ਜਦੋਂ ਮੈਂ ਗਈ ਆ ਤਾਂ ਫਿਰ ਮੈਨੂੰ ਕੁਛ ਨਹੀਂ ਪਤਾ ਲੱਗਾ, ਕੁਛ ਨਹੀਂ ਵੀਡੀਓ ਬਣੀ ਤੇ ਨਾ ਆਪਣੀ ਬੇਸੁੱਧ ਜਿੱਦੀ ਜਿੱਦਾਂ ਕਹ ਲਓ ਮੈਂ ਹੋ ਗਈ ਸੀਗੀ ਨਾ।
ਜਿੱਦਾਂ ਕਹਿ ਦੋ ਇੱਕ ਇੱਕਦਮ ਇੱਕ ਝਟਕਾ ਲੱਗਾ ਨਾ, ਜੋ ਸੋਚਿਆ ਨਹੀਂ ਸੀ ਉਹ ਕੰਮ ਹੋ ਗਿਆ।
ਵੀ ਚਲੋ ਮੈਂ ਕਿਹਾ ਠੀਕ ਹੈ, ਚਲੋ ਠੀਕ ਹੋ ਜਾਣਾ ਹੌਲੀ ਹੌਲੀ ਹੈ ਨਾ, ਪਰ ਨਹੀਂ, ਵਾਹਿਗੁਰੂ ਨੂੰ ਇਹ ਮਨਜ਼ੂਰ ਨਹੀਂ ਸੀਗਾ ਨਾ ਮਨਜ਼ੂਰ।
ਤੇ ਪਰ ਝਟਕਾ ਲੱਗਾ ਇੱਕਦਮ, ਜਿਸ ਕਰਕੇ ਨਾ ਇੱਕਦਮ ਮਤਲਬ ਪੈਰਾਂ ਤੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਹੋਇਆ। ਤੇ ਜਦੋਂ ਸੁਨੇਹਾ ਆਇਆ, ਉਸ ਤੋਂ ਫੋਨ ਆਇਆ ਨਾ ਇਹਨਾਂ ਭਰਾ ਦਾ ਮੈਨੂੰ ਵੀ ਭਾਜੀ ਵੀ ਮੰਮੀ ਐਕਸਪਾਇਰ ਹੋ ਗਏ ਆ। ਤੇ ਮੈਂ ਕਿਹਾ ਵੀ ਹੁਣ ਚਲੋ ਕੀ ਕਰ ਸਕਦੇ ਨਾ, ਜਿੰਨੀ ਕੁ ਲਿਖੀ ਆ ਕਿ ਉਨੀ ਕੁ ਭੋਗਣੀ ਆ, ਉਹ ਤੋਂ ਵੱਧ ਕੋਈ ਇੱਕ ਸਾਹ ਨਹੀਂ ਲੈ ਸਕਦਾ, ਇੱਕ ਮਿੰਟ ਤੋਂ ਵੱਧ ਕੋਈ ਬੰਦਾ ਸਾਹ ਨਹੀਂ ਲੈ ਸਕਦਾ ਨਾ।
ਤੇ ਪਰ
ਆਪਾਂ ਆਪਣੇ ਸਾਹ ਜਿੰਨੇ ਲਿਖੇ ਓਨੇ ਭੋਗਣੇ ਹਰੇਕ ਬੰਦੇ ਨੇ।
ਤੇ ਜਿਹੜਾ ਜਿਹੜਾ ਵਿਛੋੜਾ ਨਾ ਮਾਪਿਆਂ ਦਾ ਬਹੁਤ ਔਖਾ ਆ, ਸਹਿਣਾ ਬੜਾ ਔਖਾ
ਤੇ ਬਾਕੀ ਇਹ ਆ ਕਿ ਚਲੋ ਵਿਛੋੜਾ ਚਲੋ ਪੈਂਦਾ ਜਿਹੜਾ ਹੁੰਦਾ ਆ ਉਹ ਭੁੱਲਦਾ ਨਹੀਂ ਹੈਗਾ।
ਹਨਾ। ਕਿਉਂ
ਹੱਥੀਂ ਪਾਲ ਕੇ ਬੱਚੇ ਜਵਾਨ ਕੀਤੇ ਹੁੰਦੇ ਆ, ਪੜ੍ਹਾਏ ਲਿਖਾਏ ਹੁੰਦੇ ਆ।
ਮੈਂ ਸਮਾਂ ਮੈਂ ਸਮਾਂ ਹੀ ਹੱਸਦੀ ਹੁੰਦੀ ਹਾਂ, ਮੈਂ ਕਿਹਾ ਮੇਰੀ ਲੋਕਾਂ ਦੀ ਇੱਕ ਇੱਕ ਮਾਵਾਂ, ਮੇਰੀਆਂ ਦੋ ਦੋ ਮਾਵਾਂ। ਤੇ ਮੈਨੂੰ ਕਹਿਣਾ ਨਾ ਇਹਨਾਂ ਨਜ਼ਰ ਨਾ ਲਾ ਦੀ ਕਿਤੇ ਸਾਨੂੰ, ਸਾਨੂੰ ਇੱਦਾਂ ਕਹਿੰਦੀ ਆ। ਤੇ ਮੈਂ ਸਮਾਂ ਮਜ਼ਾਕ ਕਰਨਾ, ਮੈਂ ਕਿਹਾ ਮੈਨੂੰ
ਦੋਨਾਂ ਭੈਣਾਂ ਦਾ ਆਪਸ ਵਿੱਚ ਪਿਆਰ ਬਹੁਤ ਸੀਗਾ, ਇਹ ਸਾਰੇ ਫੈਮਿਲੀ ਦਾ ਪਿਆਰ ਬਹੁਤ ਸੀਗਾ, ਇਹ ਤੇ ਨਹੀਂ ਗੱਲ, ਇਕੱਠੇ ਰਹਿੰਦੇ ਸੀਗੇ ਆਪਸ ਵਿੱਚ ਸਾਰੇ, ਇਹ ਕੋਈ ਮਤਭੇਦ ਨਹੀਂ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਸਾਡੇ ਸਾਰੇ ਬਹੁਤ ਵਧੀਆ ਆ ਸਾਡੇ।
ਸਗੀਆਂ ਭੈਣਾਂ ਸੀਗੀਆਂ, ਇਹ ਵੱਡੀ ਐਕਸਪਾਇਰ ਹੋਈ ਆ। ਤੇ ਚਲੋ ਜਾਣਾ ਸਾਰਿਆਂ ਨੇ ਆ, ਕੀ ਕਰ ਸਕਦੇ ਹੈ ਨਾ।
ਤੇ ਪਰ
ਤੇ ਥੋੜ੍ਹਾ ਜਿਹਾ ਇਹ ਸਾਨੂੰ ਕਈਆਂ ਫੇਸ 'ਤੇ ਵੀ ਪੁੱਛਿਆ ਵੀ ਸੀਗਾ ਵੀ ਇਹ ਮੰਮੀ ਤੇ ਇਹਨਾਂ ਦੇ ਹੈਗੇ ਆ ਵੀ ਐਕਸਪਾਇਰ ਕੌਣ ਹੋਇਆ। ਮੈਂ ਫਿਰ ਦੱਸਿਆ, ਮੈਂ ਕਿਹਾ ਵੱਡੇ ਮੰਮੀ ਪੂਰੇ ਹੋਏ ਇਹਨਾਂ ਦੇ, ਤੇ ਮਤਲਬ ਕਿ ਮਾਸੀ ਵੀ ਲੱਗਦੀ ਸੀ, ਮਾਂ ਵੀ ਲੱਗਦੀ ਸੀਗੀ, ਤੇ ਜਿਸ ਕਰਕੇ ਨਾ ਕਈਆਂ ਪਤਾ ਨਹੀਂ ਸੀਗਾ, ਸੋ ਪਤਾ ਲੱਗ ਗਿਆ।
ਕੌਣ ਹੋਇਆ ਥੋੜਾ ਤੁਹਾਨੂੰ ਵੀ ਚਲੋ ਸਾਨੂੰ ਪਾਲਿਆ, ਵੱਡੇ ਕੀਤਾ ਹਨਾ, ਤੇ ਉਹਦੀ ਬਦੌਲਤ ਸਾਰਾ ਕੁਛ ਹੀ ਆ ਇਹ।
ਤੇ ਇਸ ਕਰਕੇ ਨਾ
ਤੇ ਫਿਰ ਵੀ ਅਸੀਂ ਉਹਨੂੰ ਮਾਂ ਨਾਲੋਂ ਵੱਧ ਕੇ, ਜਾਣੀ ਜਿਹੜੇ ਜਿਹੜੀ ਮਾਂ ਨੇ ਸਾਨੂੰ ਜੰਮਿਆ ਸੀ, ਉਸ ਮਾਂ ਨਾਲੋਂ ਵੱਧ ਕੇ ਅਸੀਂ ਇਸ ਮਾਂ ਨੂੰ ਪਿਆਰ ਕਰੀਦਾ ਸੀਗਾ ਹਨਾ। ਉਹ ਵੀ ਸਾਨੂੰ ਬਹੁਤ ਪਿਆਰ ਕਰਦੀ ਸੀ, ਸਾਡੇ ਜਾਨ ਨਿਛਾਵਰ ਕਰਦੀ ਸੀਗੀ ਹਨਾ। ਤੇ ਮੇਰੇ ਇੰਨੇ ਚਾਅ ਰੀਝਾਂ ਪੂਰੇ ਕਰਨੇ, ਕੋਈ ਗਰਮੀਆਂ ਸਿਆਲ ਮੈਨੂੰ ਖਾਲੀ ਨਹੀਂ ਜਾਣੀ ਜਾਣ ਦੇਣਾ, ਕਹਿਣਾ ਮੈਂ ਤੇਰੇ ਲਈ ਸੂਟ ਰੱਖਿਆ ਆ, ਪੈਸੇ ਦੇਣੇ, ਜਾਣੀ ਪਿਆਰ ਆਪਣੇ ਵੱਲੋਂ ਕਰਦੀ ਸੀ, ਪਿਆਰ ਬਹੁਤ ਜ਼ਿਆਦਾ ਹਨਾ। ਤੇ ਜਾਣੀ ਅਸੀਂ ਵੀ ਕਰੀਦਾ ਸੀਗਾ ਕਿ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਉਹੀ ਹੋਣਾ ਹਨਾ, ਇੱਦਾਂ ਹੋ ਜਾਂਦੀ ਆ। ਤੇ ਪਰ ਟਾਈਮ ਬਹੁਤ ਔਖਾ ਹੁਣ,
ਤੇ ਹਾਂ ਆ ਬਸ ਆ ਗਏ,
ਟਾਈਮ ਜ਼ਿਆਦਾ ਔਖਾ ਆ। ਤੇ
ਆ ਬਸ ਆ ਗਏ।
ਤੇ ਬਾਕੀ ਚਲੋ ਜੀ, ਕੀ ਕਰੀਏ ਨਹੀਂ।
ਅੱਜ ਫੁੱਲ ਚੁਗੇ ਆ ਸਵੇਰੇ ਤੋਂ ਵੀ ਕਲਿੱਪਾਂ ਐਡ ਕਰਾਂਗੇ ਉਹਨਾਂ ਦੀਆਂ।
ਇਸ ਕਰਕੇ ਨਾ ਹੁਣ ਚਲੋ ਕੀ ਕਹਿ ਸਕਦੇ ਆ ਨਾ, ਅੱਜ ਫੁੱਲ ਚੁੱਕ ਕੇ ਆਇਆ। ਸਵੇਰੇ ਮੈਂ ਗਿਆ ਸੀ ਪੰਜ ਕੁ ਵਜੇ ਨਾਲ ਤੇ ਫਿਰ ਸਾਰੇ ਆਏ ਸੀਗੇ ਤੇ ਫੁੱਲ ਚੁਗੇ ਆ। ਚੁੱਕ ਕੇ ਚਲੋ ਹੁਣ ਪਾਠ ਉਨੱਤੀ ਤਰੀਕ ਦਾ ਫਿਰ ਹੁਣ ਭੋਗ ਆ ਆਉਂਦੇ ਐਤਵਾਰ ਦਾ, ਤੇ ਫਿਰ ਦੇਖਦੇ ਆ ਉਸ ਦਿਨ ਫਿਰ ਭੋਗ ਪਵਾ ਕੇ ਫਿਰ ਤਾਰ ਕੇ ਆਵਾਂਗੇ ਕੀਰਤਪੁਰ ਸਾਹਿਬ।
ਆਉਂਦੇ ਐਤਵਾਰ ਦਾ, ਅਸ ਜਾਣਾ, ਬਾਅਦ ਚ ਜਾਣਾ
ਤੇ ਅਸ ਬਾਅਦ ਚ ਜਾਂਦੇ ਹਨਾ,
ਪਾਠ ਸੁਣਾ ਕੇ।
ਤੇ ਅੱਜ ਮੈਂ ਸਵੇਰੇ ਗਿਆ ਸੀਗਾ, ਚਲੋ ਫੁੱਲ ਚੁਗ ਆਏ ਆ।
ਸਾਰੇ ਕੰਮ ਹੋ ਜਾਣੇ।
ਦੇਖੋ ਬੰਦਾ, ਦੇਖੋ ਜੀਂਦੇ ਜੀ ਬੰਦਾ ਕਿੱਡਾ ਹੁੰਦਾ ਆ ਨਾ, ਕੋਈ ਛੇ ਫੁੱਟ ਹੁੰਦਾ, ਕੋਈ ਪੌਣੇ ਛੇ ਫੁੱਟ, ਕੋਈ ਸਾਢੇ ਪੰਜ ਫੁੱਟ, ਕੋਈ ਪੰਜ ਫੁੱਟ, ਕੋਈ ਸਾਢੇ ਚਾਰ, ਜਿੰਦਾ ਕਹਿ ਦੋ ਕੋਈ ਜਿੰਦਾ ਜਿੰਦਾ ਕਿਸੇ ਦਾ ਕੱਦ ਹੁੰਦਾ ਨਾ। ਤੇ ਜਦੋਂ ਬੰਦਾ ਮੁੱਕ ਜਾਂਦਾ, ਖਤਮ ਹੋ ਜਾਂਦਾ ਨਾ ਦੁਨੀਆ ਤੋਂ, ਵਜੂਦ ਹੀ ਮੁੱਕ ਜਾਂਦਾ ਆ, ਉਦੋਂ ਬੰਦੇ ਨੂੰ ਜਦੋਂ ਆਪਾਂ ਫੁੱਲ ਚੁਗਦੇ ਆ ਨਾ, ਕਿੱਡਾ ਵੱਡਾ ਬੰਦਾ ਹੁੰਦਾ ਤੇ ਇੰਨਾ ਕੁ- ਇੰਨਾ ਕੁ ਰਹਿ ਜਾਂਦਾ ਆ,
ਰਹਿ ਜਾਂਦਾ।
ਇੰਨਾ ਕੁ ਰਹਿ ਜਾਂਦਾ। ਸਿਰਫ ਕੀ ਹੈ ਕਿ ਆਪਾਂ ਗੁਥਲੀ ਜਿਹੀ ਪਾ ਕੇ ਲੈ ਆਉਂਦੇ ਆ ਘਰ ਨੂੰ ਤੇ ਨਾ ਬਸ ਉਹ ਗੁਥਲੀ ਜੋ ਗੁਥਲੀ ਦੇ ਵਿੱਚ ਪੈਕ ਹੋ ਜਾਂਦਾ ਬੰਦਾ। ਤੇ ਕਿੱਡੀ ਦੇਹ ਹੁੰਦੀ ਆ ਆਪਣੀ ਨਾ, ਦੇਖ ਲਓ ਕੀ ਮਾਲਕ ਨੇ ਨਾ ਕੀ ਦ- ਮਤਲਬ ਕਿ ਅ- ਸਾਜੀ ਆ ਨਾ, ਸਾਜਿਆ ਬੰਦੇ ਨੂੰ, ਦੇਖੋ ਨਾ ਕੀ ਆ ਉਹਦੇ ਉਹਦੇ ਰੰਗ ਨਾ।
ਕੀ ਪ੍ਰਮਾਤਮਾ ਨੇ ਬਣਾਇਆ, ਲੀਲਾ ਰਚੀ ਆ। ਆਪਾਂ ਆਪਣੇ ਬਲੌਗ ਦੇ ਜਰੀਏ ਕਹਿੰਦੇ ਮਾਪਿਆਂ ਨੂੰ ਖੁਸ਼ ਰੱਖਿਆ ਕਰੋ ਔਰ ਇਹਨਾਂ ਨੂੰ ਸੁੱਖ ਦਿਆ ਕਰੋ, ਇਹ ਮੁੜ ਕੇ ਮਿਲਦੇ ਨਹੀਂ।
ਪਤਾ ਬਾਅਦ ਚ ਲੱਗਦਾ ਜਦੋਂ ਤੁਰ ਜਾਂਦੇ ਆ, ਤੁਰ ਜਾਣ ਤੇ ਮਾਵਾਂ ਚੇਤੇ ਆਉਂਦੀਆਂ ਨੇ ਨਾ, ਮਾਮਾ ਵੀ, ਪਿਓ ਵੀ, ਮਾ- ਭਰਾ, ਭੈਣ ਭਰਾ ਕੋਈ ਵੀ ਹੈ ਨਾ।
ਮਿਲਦੇ ਨਹੀਂ ਮੁੜ ਕੇ।
ਤੇ ਜਦੋਂ ਫਿਰ ਦੁਨੀਆ ਤੋਂ ਤੁਰ ਜਾਂਦੇ ਪਤਾ ਫਿਰ ਲੱਗਦਾ ਆ।
ਬਾਅਦ ਚਲੋ ਘਾਟ ਮਹਿਸੂਸ ਹੁੰਦੀ, ਵਿਛੋੜਾ ਪੈਂਦਾ ਨਾ, ਫਿਰ ਬਹੁਤ ਰੋਣਾ ਆਉਂਦਾ ਤੇ ਬਹੁਤ ਜਿਹਨੇ ਦੀ ਸੇਵਾ ਕਰੋ, ਮੈਂ ਤਾਂ ਇਹ ਕਹਿੰਦੀ ਹੁੰਦੀ ਆ
ਅੱਛਾ ਬਈ। ਵੈਸੇ ਸਾਰਿਆਂ ਨੇ ਜਾਣਾ ਆ, ਚਲੋ ਦੇਖ ਕੇ ਬੰਦੇ ਨੂੰ ਦੂਜੇ ਵੱਲ ਸਮਝਣਾ ਚਾਹੀਦਾ ਵੀ ਉਹ ਕੀ ਲੈ ਗਿਆ ਤੇ ਮੈਂ ਕੀ ਲੈ ਜਾਣਾ ਹਨਾ।
ਮਾਪਿਆਂ ਦੀ ਜਿਹਦੀ ਸੇਵਾ ਕਰਨੀ
ਤੇ ਇੱਥੇ ਵੱਡੇ ਵੱਡੇ ਰਾਜੇ ਦੁਨੀਆ ਤੇ ਆਏ ਆ, ਉਹ ਖਾਲੀ ਹੱਥੀਂ ਤੁਰ ਗਏ ਆ, ਇੱਥੇ ਸਭ ਕੁਝ ਰਹਿ ਗਿਆ ਆ। ਤੇ ਇਸ ਕਰਕੇ ਨਾ
ਤੇ ਉਹ ਸ਼ਬਦ ਆ ਨਾ ਇੱਕ, ਜਿੰਨਾ ਤੇਰੇ ਜਿੰਨਾ ਚਿਰ ਮਾਪੇ ਜਿਉਂਦੇ ਰੱਬ ਤੇਰਾ ਤੇਰੇ ਕੋਲ, ਤੇ ਇਹ ਸ਼ਬਦ ਸੁਣ ਕੇ ਇੰਨਾ ਰੋਣਾ ਆਉਂਦਾ ਨਾ ਬਹੁਤ ਜ਼ਿਆਦਾ, ਵੀ ਸੱਚੀ ਗੱਲ ਹੀ ਆ। ਜਿੰਨਾ ਚਿਰ ਤੇਰੇ ਮਾਪੇ ਤੇਰੇ ਕੋਲ ਹੈਗੇ, ਰੱਬ ਆ, ਤੂੰ ਸੇਵਾ ਕਰ ਇਹਨਾਂ ਦੀ, ਹੈਨਾ, ਤੇ ਔਰ ਸੇਵਾ ਕਰਨੀ
ਸੇਵਾ ਚਲੋ ਪਰਿਵਾਰ ਨੇ ਇਹਨਾਂ ਬਥੇਰੀ ਕੀਤੀ ਆ, ਪਰ ਜੇ ਵਧੀ ਹੁੰਦੀ ਬਚ ਜਾਂਦੇ ਹਨਾ, ਤੇ ਵਧੀ ਨਹੀਂ ਸੀਗੀ।
ਬਹੁਤ ਪਿਆਰ ਕੀਤਾ ਜਾਨੀ ਸਾਰਿਆਂ ਨੇ ਬਹੁਤ ਜ਼ਿਆਦਾ।
ਸਾਰਿਆਂ ਨੇ ਬਾਹ ਡਾ ਬਹੁਤ ਲਾਈ, ਰਿਸ਼ਤੇਦਾਰਾਂ ਨੇ ਵੀ ਇਹਨਾਂ ਦੇ, ਚਲੋ ਸਾਰੇ ਜਾਂਦੇ ਆਉਂਦੇ ਸੀਗੇ, ਗਏ ਆ, ਪਰ ਚਲੋ ਕਹਿੰਦੇ ਨਾ ਜੇ ਬੰਦੇ ਵਧੀ ਹੋਵੇ ਤਾਂ ਬੰਦਾ ਅੱਗ ਚੋਂ ਬਚ ਜਾਂਦਾ, ਜੇ ਨਹੀਂ ਵਧੀ ਤੇ ਬੰਦਾ ਪੱਧਰੇ ਖੜਾ ਨਹੀਂ ਬਚਦਾ ਹੈਗਾ।
ਹਨਾ, ਹਰੇਕ
ਨਾਲੇ ਕੀ ਕਹਿ ਸਕਦੇ ਆ ਨਾ, ਜਦੋਂ ਜਿੰਨੇ ਸਾਹ ਲਿਖੇ ਉਸ ਮਾਲਕ ਨੇ, ਜਿੰਨੀ ਕੁ ਲਿਖੀ ਆ ਉਸ ਮਾਲਕ ਨੇ, ਉਹਨੇ ਬੰਦੇ ਨੇ ਭੋਗਣੇ ਆ, ਉਹਨੇ ਸਾਹ ਲੈਣੇ ਆ, ਉਸ ਤੋਂ ਵੱਧ ਕੁਝ ਨਹੀਂ ਕੋਈ ਕਰ ਸਕਦਾ। ਇੱਕ ਮਿੰਟ ਦੇ ਬਾਅਦ ਸਾਹ ਨਹੀਂ ਲੈ ਸਕਦਾ, ਇੱਕ ਸਕਿੰਟ, ਇੱਕ ਅੱਖ ਦੀ ਅੱ- ਅੱਖ ਨਹੀਂ ਝਪਕ ਸਕਦਾ ਬੰਦਾ। ਠੀਕ ਨਾ, ਜਿੰਨੀ ਲਿਖੀ ਓਨੀ ਆ। ਚਲੋ ਖੈਰ ਹੁਣ ਕੀ ਕਰ ਸਕਦੇ ਆ ਨਾ।
ਚਲੋ ਇਹ ਤਾਂ ਇਹ ਕਹਿੰਦੇ ਜੋ ਪ੍ਰਮਾਤਮਾ ਚਲੋ ਸਾਡੇ ਕੋਲ ਸਾਡੀ ਮਾਂ ਨੂੰ
ਸੋ ਸਾਨੂੰ ਥੋੜਾ ਇਹ ਸੀਗਾ, ਡੋਰ ਸੀਗਾ ਥੋੜਾ ਕਈਆਂ ਸਾਡੇ ਭੈਣ ਭਰਾਵਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਵੀ ਖਰੇ ਮੰਮੀ ਦਾ ਪਤਾ ਨਹੀਂ ਸੀਗਾ।
ਨਹੀਂ ਪਤਾ ਹੈਗਾ।
ਸੇਮ ਮੇਰੇ ਦੋ ਮੰਮੀਆਂ ਸੀਗੀਆਂ, ਇਹ ਵੱਡੀ ਸੀਗੀ ਤੇ ਜਿਹੜੀ ਇਹ ਇਹਨਾਂ ਦੀ ਮੰਮੀ ਛੋਟੀ ਆ ਤੇ ਉਹਦੇ ਕੋਈ ਔਲਾਦ ਹੈ ਨਹੀਂ ਸੀਗੀ, ਤੇ ਉਹਦੇ ਕਰਕੇ ਨਾ ਫਿਰ ਉਹ ਉਹ ਵੀ ਮਾਂ ਹੀ ਸੀਗੀ।
ਉਹਨੂੰ ਮਾਂ ਤੋਂ ਵੱਧ ਕੇ ਸਮਝਦਾ ਸੀ।
ਤੇ ਉਹ ਉਹ ਵੀ ਬਹੁਤ ਇਹਨਾਂ ਦਾ ਕਰਦੀ ਬਹੁਤ ਸੀਗੀ ਇਹਨਾਂ ਦਾ। ਚਲੋ
ਹਾਂਜੀ, ਸਵੇਰੇ ਅੱਜ ਅਸਥੀ ਵੀ ਚੋਗ ਹੋ ਗਏ ਤੇ ਦੇਖੋ ਜੀ, ਆਉਂਦੇ ਐਤਵਾਰ ਨੂੰ ਭੋਗ ਆ ਤੇ ਤਰੀਕ ਉਨੱਤੀ ਬਣਦੀ ਆ ਤੇ ਅਸਥੀ ਵੀ ਚੋਗ ਹੋ ਗਏ ਤੇ ਭੋਗ ਵੀ ਪੈ ਜਾਣਾ, ਸਾਰੇ ਕੰਮ ਹੋ ਜਾਣੇ, ਜਿਹੜਾ ਗਿਆ ਉਹ ਵੀ ਨਹੀਂ ਮੁੜ ਕੇ ਆਉਂਦਾ ਹੈਗਾ। ਤੇ ਮੈਂ ਆਪਣੀ ਨਾ ਮਾਂ ਦੀਆਂ ਯਾਦਾਂ YouTube 'ਤੇ ਬਣਾ ਕੇ ਰੱਖੀਆਂ, ਪਤਾ ਨਹੀਂ ਰੱਬ ਵੱਲੋਂ ਜਿੱਦਾਂ ਕਹਿ ਲਓ ਵੀ ਰੱਬ ਕਹਿੰਦਾ ਬਣਾ ਬਣਾ ਕੇ ਰੱਖੀ ਚੱਲ, ਇਹ ਤੇਰੀ ਯਾਦਗਾਰੀ ਬਣਨੀ ਹੈ, ਤੂੰ ਇਹ ਦੇਖਿਆ ਕਰ ਬਾਅਦ 'ਚੋਂ। ਮੈਂ ਕੱਲ੍ਹ ਵੀਡੀਓ ਕੱਢ ਕੱਢ ਦੇਖਣ ਡਈ ਸੀ ਤੇ ਮੈਨੂੰ ਬੜਾ ਹੀ ਹੋਰ ਤਰ੍ਹਾਂ ਹੋਇਆ ਤੇ ਰੱਬਾ ਤੈਨੂੰ ਪਤਾ ਨਹੀਂ ਕੀ ਮਨਜ਼ੂਰ ਹੈ ਨਾ ਉਸ ਪਰਮਾਤਮਾ ਨੂੰ ਹੈ ਨਾ, ਵੀ ਤੂੰ ਕਿਹੜੀ ਗੱਲੀ ਰਾਜ਼ੀ ਆ। ਤੇ ਸਾਨੂੰ ਪਤਾ ਨਹੀਂ ਸੀ ਸਾਡੇ 'ਤੇ ਆਹ ਘੜੀ ਆ ਜਾਣੀ ਆ। ਚਲੋ ਖੈਰ, ਪਰਮਾਤਮਾ ਸਾ- ਸਾਡੀ ਮਾਂ ਦੀ ਆਤਮਾ ਨੂੰ ਸ਼- ਸ਼ਾਂਤੀ ਦੇਵੇ, ਆਪਣੇ ਨਾ ਚਰਨੀ ਲਾਵੇ ਹੈ ਨਾ। ਤੇ ਮੈਂ ਤਾਂ ਇਹੀ ਕਹਿੰਦੀ ਹਾਂ। ਹੋਰ ਸਾਡੇ ਭਰਾ ਭਤੀਜੇ ਮੇਰੇ ਬਹੁਤ ਜਾਣੀ ਅੱਗੇ ਹੋ ਕੇ ਸਾਰੇ ਕੰਮ ਕਰਦੇ ਆ ਤੇ ਜਾਣੀ ਔਖੀ ਘੜੀ ਵੇਲੇ ਉਹੀ ਕਹਿੰਦੇ ਹੁੰਦੇ ਸਾਥ ਹੁੰਦਾ ਆ ਜਿਹੜਾ ਔਖੀ ਘੜੀ ਵੇਲੇ ਆਵੇ ਹੈ ਨਾ, ਕੰਮ ਆਵੇ। ਤੇ ਭਰਜਾਈਆਂ ਵੀ ਮੇਰੀਆਂ ਬਹੁਤ ਚੰਗੀਆਂ ਆ ਤੇ ਪਹਿਲਾਂ ਤੋਂ ਵੀ ਜਿੱਦਾਂ ਹੁਣ ਤੱਕ ਵੀ ਸਾਥ ਨਿਭਾਉਂਦੀਆਂ ਆ ਤੇ ਭਰਾ ਵੀ ਬਹੁਤ ਵਧੀਆ, ਭਤੀਜੇ ਵੀ ਨਾਲ ਨਾਲ ਸਾਰੇ ਜਾਣੇ ਹੈ ਨਾ। ਨਾਲ ਇੱਦਾਂ ਹੌਸਲਾ ਮਿਲਦਾ ਜਦੋਂ ਭੈਣ ਭਰਾ ਬਰਾਬਰ ਖੜ੍ਹੇ ਹੋਣ, ਖੱਬੀ ਸੱਜੀਆਂ ਬਾਹਾਂ ਬਣ ਜਾਣ ਤੇ ਬੜਾ ਹੌਸਲਾ ਮਿਲ ਜਾਂਦਾ ਇਸ ਚੀਜ਼ ਦੇ ਨਾਲ। ਤੇ ਉਹ ਪਰਲੀ ਸਾਈਡ ਜਗ੍ਹਾ ਆ ਤੇ ਨਾਲ ਹੀ ਤੇ ਸਾਰੇ ਰਲ ਮਿਲ ਕੇ ਜਿੱਦਾਂ ਅਸਥ ਚੁਗਣ ਡੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।